ਕਹੇ ਯਾਰਾਂ ਨੂੰ ਵੀ ਪੱਕਾ ਹਾਈ ਚੜਕਾਂ ਦੇ ਕਿਲੇ ਅਸੀਂ ਟਹਿਣ ਵੀ ਨਹੀਂ ਜਿਹੜੇ ਲੋਟ ਮੱਕਣ ਨਹੀਂ ਜਿਹੜੇ ਨਾਲੇ ਰਹਿਣ ਵੀ ਨਹੀਂ ਮੋਢੇ ਸਾਡੇ ਤੋਂ ਹਰ ਇੱਕ ਹਾਰੀ ਪਹੀ ਨਖਰੋਨੀ ਚ ਚਲਾਣ ਕੱਟਿਆ ਗਿਆ ਜੀ ਕੁਝ ਨੌਜਵਾਨ ਸੀਗੇ ਜਿਹੜੇ ਉਹ ਸਟੰਟ ਕਰਦੇ ਪਾਏਗੇ ਸੀ ਕੀ ਮੈਟਰ ਹੈ ਜੀ ਕਿੱਥੋਂ ਦੇ ਨੌਜਵਾਨ ਨੇ ਹਾਂਜੀ ਪਿਛਲੇ ਦਿਨੀ ਕੁਝ ਨੌਜਵਾਨ ਸੀਗੇ ਜਿਹੜੇ ਬੱਚੇ ਪੜਦੇ ਸੀਗੇ ਉਹ ਆਪਣੇ ਨੈਸ਼ਨਲ ਹਾਈਵੇ ਤੇ ਸਟੰਟ ਵਗੈਰਾ ਕਰ ਰਹੇ ਸੀਗੇ ਜਿਨ੍ਹਾਂ ਤੋਂ ਪਤਾ ਲੱਗਾ ਸਾਨੂੰ ਸੋਸ਼ਲ ਮੀਡੀਆ ਤੋਂ ਵੀਡੀਓ ਪਤਾ ਲੱਗੀ ਇਹਨਾਂ ਬਾਰੇ ਤੇ ਅਸੀਂ ਇਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਤਾਂ ਪਤਾ ਲੱਗਿਆ ਕਿ ਇਹ ਇਹ ਡੱਬੇ ਦੇ ਆਪਣੇ ਪਿੰਡਾਂ ਦੇ ਬੱਚੇ ਸੀਗੇ ਇਹਨਾਂ ਨੂੰ ਬੁਲਾਇਆ ਗਿਆ ਇਹਨਾਂ ਦੇ ਮਾਪਿਆਂ ਨਾਲ ਗੱਲ ਕੀਤੀ ਤੇ ਜੋ ਮੋਟਰ ਵਹੀਕਲ ਐਕਟ ਦੇ ਅੰਦਰ ਸੈਕਸ਼ਨ ਸੀਗੇ ਉਹਨਾਂ 'ਚ ਇਹਨਾਂ ਤੇ ਚਲਾਣ ਕੀਤੇ ਗਏ ਤੇ ਇਹਨਾਂ ਨੂੰ ਵਾਰਨਿੰਗ ਦਿੱਤੀ ਗਈ ਕਿ ਇਦਾਂ ਦੇ ਕੰਮ ਨਾ ਕਰਨ ਕਿਉਂਕਿ ਇਦਾਂ ਕਰਨ ਨਾਲ ਇਹ ਆਪਣੀ ਜਾਨ ਨੂੰ ਵੀ ਜੋਖਮ 'ਚ ਪਾਉਂਦੇ ਨੇ ਤੇ ਨਾਲ ਜੋ ਡਰਾਈਵ ਕਰ ਰਹੇ ਨੇਗੇ ਉਹਨਾਂ ਲਈ ਵੀ ਖਤਰਾ ਹੈ ਤੇ ਫਿਰ ਇਹਨਾਂ ਨੇ ਕਿਸ ਤਰ੍ਹਾਂ ਦੇ ਚਲਾਣ ਕੀਤੇ ਵੀ ਨੇ ਇਹ ਜਿਹੜੇ ਡੇਂਜਰਸ ਡਰਾਈਵਿੰਗ ਵਗੈਰਾ ਦੇ ਇਹਨਾਂ ਦੇ ਜਿਹੜੇ ਮੋਟਰ ਵਹੀਕਲ ਐਕਟ ਦੇ ਅੰਦਰ ਸੈਕਸ਼ਨ ਸੀ ਉਹਨਾਂ ਤੇ ਚਲਾਣ ਕੀਤੇ ਗਏ ਨੇ ਇਹ ਬਾਈਕਲ ਸਰ ਕਿਹੜੇ ਸੀਗੇ ਜੀ ਇਹ ਇਹਨਾਂ ਚ ਇੱਕ ਫੋਰਚੂਨਰ ਸੀਗੀ ਜੀ ਗੱਡੀ ਜਿਹਦੇ ਉੱਪਰ ਬੈਠੇ ਸੀਗੇ ਬੱਚੇ ਇੱਕ ਸਕੋਰਪੀਓ ਸੀਗੀ ਤੇ ਕਾਫੀ ਹੋਰ ਗੱਡੀਆਂ ਸੀਗੀਆਂ ਜਿਹੜੀਆਂ ਨਾਲ ਇਹਨਾਂ ਦੇ ਕਾਫਲੇ ਦੇ ਤੌਰ ਤੇ ਬਣਾ ਰੱਖੀਆਂ ਸੀਗੀਆਂ ਜੀ ਇਹ ਕਿਹੜੀ ਰੋਡ ਤੇ ਕਰ ਰਹੇ ਸੀ ਸਟੰਟ ਜੀ ਇਹ ਆਪਣਾ ਜੋ ਮੇਨ ਰੋਡ ਆ ਜੀ ਹਾਈਵੇ ਉਸ ਤੇ ਇਹ ਸਟੰਟ ਬਾਜ਼ੀ ਕਰ ਰਹੇ ਸੀਗੇ ਜੀ ਸਕੀ ਲੱਗਦਾ ਜੀ ਜਿਸ ਤਰ੍ਹਾਂ ਇਹ ਬੱਚੇ ਸਟੰਟ ਕਰਦੇ ਨੇ ਇਹਦੇ ਨਾਲ ਕਿੰਨਾ ਕੁ ਨੁਕਸਾਨ ਹੋ ਸਕਦਾ ਸੀਗਾ ਕਈ ਵਾਰ ਕੋਈ ਅੱਗੋ ਆਰੀਆਂ ਗੱਡੀਆਂ ਨਾਲ ਵੀ ਨੁਕਸਾਨ ਹੋ ਸਕਦਾ ਹਾਂਜੀ ਇਹ ਵੀ ਜਿੱਦਾਂ ਪਹਿਲਾਂ ਦੱਸਿਆ ਕਿ ਇਹ ਆਪਣੀ ਜਾਨ ਨੂੰ ਤਾਂ ਜੋਖਮ 'ਚ ਪਾਉਂਦੇ ਨੇਗੇ ਤੇ ਜੋ ਡਰਾਈਵਿੰਗ ਗੱਡੀਆਂ ਸੜਕ ਤੇ ਕਰ ਰਹੀਆਂ ਨੇ ਉਹਨਾਂ ਲਈ ਵੀ ਖਤਰਾ ਬਣਦੇ ਨੇਗੇ ਇਸ ਲਈ ਇਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਬੱਚਿਆਂ ਦੇ ਮਾਪੇ-ਮਾਪ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਦੇ ਜਿਹੜੇ ਜਦੋਂ ਇਹ ਸਕੂਲ ਵਗੈਰਾ ਜਾਂਦੇ ਨੇ ਇਹਨਾਂ ਦਾ ਖਿਆਲ ਰੱਖਣੀ ਇਹਨਾਂ ਨੂੰ ਵਹੀਕਲ ਨੇ ਜਿਹੜੇ ਉਹ ਨਾਮ ਦੇਣ ਜੋ ਸਕੂਲ ਬੱਸਾਂ ਨੇਗੀਆਂ ਲੱਗੀਆਂ ਹੋਈਆਂ ਉਹਨਾਂ 'ਚ ਇਹਨਾਂ ਨੂੰ ਜ ਪੁਲਿਸ ਦੀ ਕਿਸ ਤਰ੍ਹਾਂ ਦੀ ਨਿਗਰਾਨੀ ਇਹਨਾਂ ਲੋਕਾਂ ਦੀ ਦੇਖੋ ਪੁਲਿਸ ਦੀ ਪੂਰੀ ਇਹਨਾਂ ਤੇ ਪੈਣੀ ਨਜ਼ਰ ਆ ਪੁਲਿਸ ਤੋਂ ਕੋਈ ਵੀ ਬਚ ਨਹੀਂ ਸਕਦਾ ਹੈਗਾ ਸਾਡੀ ਜਿਹੜੀ ਗਸ਼ਤਾ ਲਗਾਤਾਰ ਚੱਲਦੀ ਰਹਿੰਦੀ ਹੈ ਸੋਸ਼ਲ ਮੀਡੀਆ ਤੇ ਵੀ ਸਾਡੀ ਜਿਹੜੀ ਟੀਮਾਂ ਨੇ ਬਣੀਆਂ ਹੋਈਆਂ ਨੇ ਕਿ ਜੋ ਇਦਾਂ ਦੀ ਸਟੰਟ ਬਾਜੀ ਜਾਂ ਕੋਈ ਵੀ ਕੁਝ ਕਰੂਗਾ ਉਹ ਉੱਤੇ ਜੋ ਬੰਦੇ ਕਾਨੂੰਨੀ ਕਾਰਵਾਈ ਹੈ ਉਹ ਹੋਊਗੀ ਇਹ ਸਿਰਫ ਬੱਚਿਆਂ ਵਾਸਤੇ ਨਹੀਂ ਜਾਂ ਕੋਈ ਜਿਹੜੇ ਨਾਮਵਰ ਕੋਈ ਸਿੰਗਰ ਹੁੰਦੇ ਨੇ ਜਾਂ ਹੋਰ ਹੁੰਦੇ ਨੇ ਹੋਰ ਵੀ ਸਟੰਟ ਬਾਜੀਆਂ ਕਈ ਵਾਰ ਸਨ ਰੋਕ ਦਿੱਤੀਆਂ ਨੇ ਨਹੀਂ ਅਸੀਂ ਇਹ ਅਪੀਲ ਕਰਦੇ ਹਾਂ ਕਿ ਹਰੇਕ ਕਾਨੂੰਨ ਲਈ ਹਰੇਕ ਬਰਾਬਰ ਹੈ ਕੋਈ ਬੱਚਾ ਹੋਵੇ ਕੋਈ ਨਾਮਵਰ ਸਿੰਗਰ ਹੋਵੇ ਜਾਂ ਕੋਈ ਬਜ਼ੁਰਗ ਹੋਵੇ ਕਿਸੇ ਕੋਈ ਵੀ ਕਾਨੂੰਨ ਤੋਂ ਬਚੂਗਾ ਨਹੀਂ ਜੇ ਉਹ ਐਮਐਡ ਇੱਕ ਮੋਟਰ ਵਹੀਕਲ ਐਕਟ ਜਾਂ ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਕਰੂਗਾ ਜੀ ਤਾਂ ਉਸਤੇ ਜੋ ਬੰਦੇ ਸੈਕਸ਼ਨ ਨੇਗੇ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ ਕਈ ਵਾਰ ਜੀ ਨੌਜਵਾਨ ਬੁਲਟ ਦੇ ਪਟਾਕੇ ਜਿਹੜੇ ਉਹ ਵੀ ਮਾਰਦੇ ਨੇ ਹੈਗੇ ਨੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹ ਵੀ ਸਾਡੇ ਹੁਣ ਪਿਛਲੇ 3-4 ਦਿਨ ਤੋਂ ਸਾਨੂੰ ਪਤਾ ਲੱਗਿਆ ਕਿ ਬੱਚੇ ਨੇ ਜਿਹੜੇ ਉਹ ਪੇਪਰ ਦੇਣ ਜਾਂਦੇ ਨੇ ਉਹ ਮੋਰ ਬੋਲਟਾਂ ਤੇ ਜਿਹੜੇ ਹੈ ਪੜਾਕੇ ਵਗੈਰਾ ਮਾਰ ਰਹੇ ਉਹਨਾਂ ਤੇ ਵੀ ਅਸੀਂ ਰੱਖੀ ਹੋਈ ਜਾ ਰਹਿਗਾ ਜੇ ਉਹਨਾਂ ਨੂੰ ਫੇਰ 警告 ਵੀ ਦੇਣੀ ਚਾਹੁੰਦੇ ਆ ਬੱਚਿਆਂ ਨੂੰ ਬੱਚਿਆਂ ਦੇ ਮਾਪਿਆਂ ਨੂੰ ਵੀ ਕਹਿਣੇ ਚਾਹੁੰਦੇ ਆ ਕਿ ਇਹਨਾਂ ਬੱਚਿਆਂ ਦਾ ਜਿਹੜਾ ਹੈਗਾ ਉਹ ਧਿਆਨ ਰੱਖਣ ਨਹੀਂ ਫਿਰ ਜਿਹੜੀ ਇਹਨਾਂ ਤੇ ਬਣਦੀ ਕਾਰਵਾਈ ਆ ਉਹ ਅਸੀਂ ਜਿਹੜਾ ਚਲਾਨ ਵਗੈਰਾ ਇਹਨਾਂ ਤੇ ਕਰਾਂਗੇ ਬੁਲਟ ਮੋਟਰਸਾਈਕਲ ਦਾ ਇਹ ਇਸ ਤਰ੍ਹਾਂ ਦੇ ਕਿੰਨਾ ਕੁ ਮੋਟਾ ਚਲਾਨ ਹੋ ਸਕਦਾ ਜੀ ਜਿਹੜਾ ਮੋਡੀਫਾਈ ਸਾਇਲੈਂਸਰ ਦਾ ਹੈਗਾ ਜੀ ਉਹਨਾਂ ਦਾ ਜਿਹੜਾ ਹੈਗਾ ਹਜ਼ਾਰਾਂ ਚ ਹੋਊਗਾ ਚਲਾਨ ਜੀ ਮਿਨੀਮਮ ਜਿਹੜਾ ਹੈਗਾ 10000 ਤੋਂ